ਗੂਗਲ ਦੇ ਉਪੱਰ ਇਹ ਚਾਰ ਚੀਜਾ ਸਰਚ ਕਰੋਗੇ ਤਾਂ ਹੋ ਜਾਓਗੇ ਹੈਰਾਨ। ਫਸਟ ਹੈ ਡਰਟ ਮਿਸ਼ਨ। ਜਿਵੇਂ ਤੁਸੀਂ ਇਹਨੂੰ ਸਰਚ ਕਰੋਗੇ ਤਾਂ ਤੁਹਾਡੇ ਸਾਹਮਣੇ ਇਦਾਂ ਦਾ ਇੱਕ ਸੈਟੇਲਾਈਟ ਪੇਜ ਓਪਨ ਹੋਏਗਾ। ਫਿਰ ਇੱਕ ਸੈਟੇਲਾਈਟ ਆਏਗੀ ਐਂਡ ਗੂਗਲ ਦਾ ਜਿਹੜਾ ਪੇਜ ਆ ਉਹ ਟੇਢਾ ਹੋ ਜਾਏਗਾ। ਦੇਖੋ, ਹੈ ਨਾ ਹੈਰਾਨੀ ਵਾਲੀ ਗੱਲ? ਸੈਕਿੰਡ ਹੈ ਡਰੋਪ ਬੀਅਰ। ਡਰੋਪ ਬੀਅਰ, ਜਿਵੇਂ ਤੁਸੀਂ ਉਹਨੂੰ ਸਰਚ ਕਰੋਗੇ ਤਾਂ ਤੁਹਾਡੇ ਸਾਹਮਣੇ ਇੱਕ ਭਾਲੂ ਆਏਗਾ। ਉਹਦੇ ਉੱਪਰ ਕਲਿੱਕ ਕਰੋਗੇ ਤਾਂ ਤੁਹਾਡੇ ਜੋ ਜੈਲੋ ਜਿਹਾ ਬਣਿਆ ਹੋਇਆ ਭਾਲੂ ਨੀਚੇ ਜਾਏਗਾ। ਹੈ ਨਾ ਮਜ਼ੇਦਾਰ ਗੱਲ? ਦੇਖੋ ਕਿੰਨਾ ਮਜ਼ੇ ਨਾਲ ਉਹ ਨੀਚੇ ਜਾ ਰਿਹਾ। Then third ਹੈ ਲਾਸਟ ਆਫ ਅਸ। ਜਿਵੇਂ ਤੁਸੀਂ ਗੂਗਲ ਦੇ ਉਪੱਰ ਸਰਚ ਕਰੋਗੇ ਲਾਸਟ ਆਫ ਅਸ, ਉੱਦਾਂ ਹੀ ਤੁਹਾਡੇ ਸਾਹਮਣੇ ਇੱਕ ਪੇਜ ਓਪਨ ਹੋਏਗਾ। ਲਾਸਟ ਆਫ ਅਸ ਸਰਚ ਕੀਤਾ ਤਾਂ ਤੁਹਾਡੇ ਸਾਹਮਣੇ ਇਦਾਂ ਦਾ ਇੱਕ ਪੇਜ ਆਏਗਾ। ਉਹਦੇ ਉੱਪਰ ਜੋ ਰੈੱਡ ਜਿਹਾ ਬਣਿਆ ਹੋਇਆ ਸਰਕਲ, ਉਹਦੇ ਉੱਪਰ ਕਲਿੱਕ ਕਰੋਗੇ ਤਾਂ ਤੁਹਾਡੇ ਸਾਹਮਣੇ ਇੱਕ ਫੰਗੀਜ਼ ਓਪਨ ਹੋਣਗੀਆਂ। ਜਿਵੇਂ ਜਿਵੇਂ ਉਹਦੇ ਉੱਪਰ ਤੁਸੀਂ ਕਲਿੱਕ ਕਰਦੇ ਜਾਓਗੇ ਤਾਂ ਤੁਹਾਡੇ ਸਾਹਮਣੇ ਇਦਾਂ ਦੀਆਂ ਫੰਗੀਜ਼ ਨਜ਼ਰ ਆਉਣਗੀਆਂ। ਦੇਖੋ, ਹੈ ਨਾ ਮਜ਼ੇਦਾਰ ਗੱਲ? ਐਂਡ ਲਾਸਟ ਵਨ, ਜਿਵੇਂ ਜਿਵੇਂ ਤੁਸੀਂ ਇਹਦੇ ਉੱਪਰ ਕਲਿੱਕ ਕਰੀ ਜਾਓਗੇ, ਇਦਾਂ ਹੀ ਤੁਹਾਡੇ ਸਾਹਮਣੇ ਪੇਜ ਦੇ ਉੱਪਰ ਪੂਰੇ ਦੇ ਉੱਪਰ ਫੰਗੀਸ ਆਉਣਗੀਆਂ। ਲਾਸਟ ਤੁਸੀਂ ਸਰਚ ਕਰੋਗੇ ਚਿਕਸੂ ਕਲੱਬ। ਜਿਵੇਂ ਤੁਸੀਂ ਚਿਕਸੂ ਕਲੱਬ ਓਪਨ ਕਰੋਗੇ ਤਾਂ ਦੇਖੋ ਤੁਹਾਡੇ ਸਾਹਮਣੇ ਇੱਕ ਇੱਦਾਂ ਦਾ ਪੇਜ ਆਏਗਾ ਤੇ ਇੱਕ ਗੋਲਾ ਜਿਹਾ ਨੀਚੇ ਨੂੰ ਜਾਏਗਾ। ਤੇ ਜਿਹੜਾ ਗੂਗਲ ਦਾ ਪੇਜ ਆ ਉਹ ਵਾਈਬ੍ਰੇਟ ਕਰੇਗਾ। ਦੇਖੋ, ਹੈ ਨਾ ਕਿੰਨੀ ਮਜ਼ੇਦਾਰ ਗੱਲ? ਇਹਨਾਂ ਚੀਜ਼ਾਂ ਨੂੰ ਦੇਖਣ ਦੇ ਲਈ ਤੁਸੀਂ ਗੂਗਲ ਦੇ ਉੱਪਰ ਸਰਚ ਕਰਕੇ ਦੇਖੋ।